ਇਹ ਵੀ ਕਿਹਦੀ ਧੀ ਵਿਆਹ ਕੇ ਲਿਆਂਦੀ ਆ, ਉੱਥੇ ਕੀ ਅਸਰ ਪਊਗਾ ਜੇ ਇਹ ਇੱਥੇ ਰਹੀ ਤੇ?
ਨਾ ਉੱਤੇ ਕਿਸ ਪੈਣਾ ਵਾ? ਉਹ ਤੇ ਆਨੇ ਦੀ ਚੀਜ਼ ਨਹੀਂ ਲੈ ਕੇ ਆਈ ਤੇ ਆਪਾਂ ਦੋ ਟਰੱਕ ਕੱਲੇ ਦੋ।
ਚਪੇੜ ਮਾਰ ਮੈਂ ਕਰਦੀ ਕੀ ਫਿਰਦੀ ਐ?
ਚਪੇੜ ਮਾਰੂੰਗਾ, ਆਹੋ ਹੀ ਕਸਰ ਰਹਿ ਗਈ ਆ ਹਨਾ। ਹੁਣ ਚੁੱਕੋ ਮੇਰੇ ਤੇ ਹੱਥ।
ਨਹੀਂ ਧੀ ਬਣਾ ਕੇ ਰੱਖਣੀ, ਪਰ ਮੇਰੀ ਕਿਸਮਤ ਕਿੱਥੋਂ ਇੰਨੀ ਚੰਗੀ ਆ।
ਮੰਮੀ, ਇਹ ਤੇਰੇ ਕੋਲ ਨਹੀਂ ਸੈੱਟ ਹੋਣੀ, ਇਹਨੂੰ ਮੈਂ ਕਰਦਾ। ਇੱਧਰ ਆ, ਇੱਧਰ ਆ।
ਆਹੇ ਕੀ ਲੱਗਾ ਕਰਦੇ ਵੇ? ਕੀ ਲੱਗਾ ਵਾ?
ਇਹਨੇ ਇਦਾਂ ਨਹੀਂ ਸੈੱਟ ਹੋਣਾ।
ਹਾਏ ਹਾਏ, ਹੱਥ ਹੋ ਗਈ ਤੁਹਾਡੇ ਵੀ, ਹੱਥ ਚੁੱਕ ਰਿਹਾ ਮੇਰੇ ਉੱਤੇ।
ਇੱਥੇ ਹੱਥ ਹੀ ਚੁੱਕਣਾ ਵਾ।
ਚੁੱਕ ਕੇ ਵੀ ਦਿਖਾ ਦੇ, ਤੂੰ ਬਤਾ ਦੂੰ, ਤੋੜ ਦੂੰ ਤੇਰਾ ਹੱਥ। ਵੇ ਚੁੱਪ ਕਰ, ਨੀ ਚੁੱਪ ਕਰ।
ਤੋੜ ਕੇ ਦੱਸ ਮੇਰੇ ਹੱਥ। ਹਟਣਾ ਨਹੀਂ ਕਰਦੇ।
ਹਾਏ ਰੱਬਾ, ਲੋਕਾਂ ਮੈਨੂੰ ਮਾਰਨ ਡੇ ਆ, ਇੱਥੇ ਫੜ ਕੇ ਲਿਆ ਕੇ ਆਈ ਆ।
ਥੋੜਾ ਜਿਹਾ ਅਕਲ ਨਾਲ ਗੱਲ ਕਰ। ਤੈਨੂੰ ਪਤਾ ਹੀ ਆ ਨਾ ਫਿਰ ਮੇਰਾ, ਮੈਂ ਕੀ ਕਰ ਸਕਦੀ ਆ। ਤੈਨੂੰ ਮੈਂ ਪਹਿਲਾਂ ਵੀ ਇਹ ਗੱਲ ਸਮਝਾਈ ਆ ਕਿ ਥੋੜਾ ਧਿਆਨ ਨਾਲ ਰਿਹਾ ਕਰ।